ਅਸੀਂ ਆਏ ਆਏ ਆ ਇੱਥੇ ਤੇ ਬਹੁਤ ਕਾਫੀ ਮਾੜਾ ਹਾਲ ਆ ਕੋਈ ਪਖਾਨੇ ਜਿਹੜੇ ਬਾਹਰ ਆ ਬੰਦ ਪਏ ਨੇ ਅੰਦਰ ਵਾਲਿਆਂ ਚੋ ਮੁਸ਼ਕ ਮਾਰਦਾ ਜਿਹੜਾ ਪਾਣੀ ਪੀਣ ਵਾਲੇ ਪਾਣੀ ਦੇ ਜਿਹੜੇ ਵਾਟਰ ਕੂਲਰ ਨੇ ਉਹ ਬੰਦ ਪਏ ਨੇ ਕੋਈ ਸਫਾਈ ਵੱਲੋਂ ਬੜਾ ਮਾੜਾ ਹਾਲ ਆ ਤੇ ਤਹਿਸੀਲਦਾਰ ਸਾਹਿਬ ਨੂੰ ਵੀ ਅਸੀਂ ਪੁੱਛਿਆ ਸੀ ਉਹਨਾਂ ਨੇ ਵੀ ਕਿਹਾ ਵੀ ਕਰਵਾਓ ਕਹਿੰਦੇ ਮੈਂ ਹੁਣੇ ਆਇਆ ਥੋੜੇ ਦਿਨ ਹੋਏ ਆ ਸਾਡੇ ਕੋਲ ਸਟਾਫ ਦੀ ਕਮੀ ਆ ਅਸੀਂ ਸਟਾਫ ਲਿਖ ਕੇ ਦਿੱਤਾ ਪਰ ਪਿੱਛੇ ਸੀਐਮ ਸਾਹਿਬ ਵੀ ਆਏ ਸੀ ਉਹ ਕਹਿ ਕੇ ਗਏ ਸੀ ਇਹਨਾਂ ਨੂੰ ਨਮੂਨੇ ਦੀ ਅਸੀਂ ਬਣਾਵਾਂਗੇ ਪਰ ਉਹ ਨਮੂਨਾ ਸਾਨੂੰ ਤਾਂ ਦਿਨ ਦਾ ਨਹੀਂ ਜਿਹੜਾ ਕਾ ਹੋਇਆ ਹੋਇਆ ਕੋ ਕੋਠੇ ਡਿੱਗਣ ਵਾਲੇ ਹੋਏ ਪਏ ਆ ਆ ਵੀਡੀਓ ਦਿਖਾ ਦਿੱਤੀਆਂ ਜਾਣ ਤੇ ਇਸ ਲਈ ਖਾਸ ਧਿਆਨ ਇੱਧਰ ਦੇਣਾ ਚਾਹੀਦਾ ਕਿਉਂਕਿ ਜੇ ਜਿਵੇਂ ਸੱਪ ਆ ਗਏ ਨੇ ਕਿਸੇ ਤੇ ਵੀ ਬੰਦਾ ਜਿਹੜੇ ਸੱਪਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਨੇ ਦੇਖੇ ਜਾ ਸਕਦੇ ਕਿਸੇ ਤੇ ਵੀ ਸੱਪ ਅਫਸਰ ਦੇ ਵੀ ਲੜ ਸਕਦਾ ਆਮ ਬੰਦੇ ਦੇ ਵੀ ਲੜ ਸਕਦਾ ਕਿਸੇ ਦੀ ਜਾਨ ਜਾ ਸਕਦੀ ਆ ਵਿਸ਼ੇਸ਼ ਧਿਆਨ ਜਿਹੜਾ ਸਾਨੂੰ ਇਹ ਸਫਾਈ ਵੱਲ ਦੇਣਾ ਚਾਹੀਦਾ ਬੇਕੋ ਸਰ ਗੱਲ ਕਰੀਏ ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ ਪਿੰਡਾਂ ਦੇ ਲੋਕਾਂ ਨੂੰ ਜ਼ਿਆਦਾਤਰ ਲੋਡ ਪੈਂਦੇ ਤੁਸੀਂ ਕੰਪਲੈਕਟ ਅੱਜ ਇਸ ਟਾਈਮ 'ਚ ਜੋ ਸਥਿਤੀ ਬਣੀ ਹੈ ਬੁਰੇ ਹਾਲ ਨੇ ਵੀ ਕੀ ਕਹਿਣਾ ਅੱਜ ਤਾਂ ਸੈਂਕੜੇ ਜਿਹੜੇ ਇੱਥੇ ਆਪਣੇ ਪਿੰਡਾਂ ਤੋਂ ਜਿਹੜੇ ਨੰਬਰਦਾਰ ਸਰਪੰਚ ਜਾਂ ਪੇਪਰ ਭਰਨ ਆਏ ਹੋਏ ਸੀਗੇ ਉਹਨਾਂ 'ਚ ਕਾਫੀ ਰਸ਼ ਸੀਗਾ ਕਿਤੇ ਵੀ ਕੁਝ ਕੱਟਣਾ ਵਾਪਰ ਸਕਦੀ ਸੀਗੀ ਚਲੋ ਉਹਨਾਂ 'ਚ ਕੁਝ ਨਹੀਂ ਹਨ ਹੋਣੀ ਹੋਈ ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਫੌਰੀ ਤੌਰ ਤੇ ਗੱਲਾਂ ਨਾਲ ਕੁਝ ਨਹੀਂ ਬੜਨਾ ਫੌਰੀ ਤੌਰ ਤੇ ਇਹ ਸਫਾਈਆਂ ਵੱਲ ਧਿਆਨ ਦਿੱਤਾ ਜਾਵੇ ਤੇ ਫੌਰੀ ਤੌਰ ਤੇ ਜਿਹੜਾ ਸਟਾਫ ਦਾ ਜਿਹੜੀ ਕਮੀ ਜੈ ਭੀਮ ਜੈ ਭਾਰਤ ਮੈਂ ਦਲਵੀਰ ਸਿੰਘ ਮੜਿਆਲਾ ਕਿਉਂਕਿ ਤੁਹਾਨੂੰ ਪਤਾ ਹੈ ਅੱਜ ਇਲੈਕਸ਼ਨ ਦਾ ਟਾਈਮ ਆ ਸਰਪੰਚੀਆਂ ਪੰਚੀਆਂ ਦੇ ਲੋਕ ਕਾਗਜ਼ ਭਰਉਂਦੇ ਆ ਨਾਮ ਨਿਸ਼ ਕਰਦੇ ਆ ਸੋ ਮੇਰੇ ਹਿਸਾਬ ਨਾਲ ਵੀ ਹਜ਼ਾਰਾਂ ਲੋਕ ਜਿਹੜੇ ਇੱਥੇ ਅੱਜ ਇੱਕ ਦਿਨ ਦੇ ਵਿੱਚ ਆਉਂਦੇ ਨੇ ਇੱਕ ਦਿਨ ਚ ਤੇ ਇੱਥੇ ਤਹਿਸੀਲ ਦੇ ਵਿੱਚ ਜਿਹੜੀ ਸੰਵਾਲਾ ਹਲਕੇ ਦੀ ਤਹਿਸੀਲ ਆ ਤੇ ਇੱਥੇ ਹਾਲਾਤ ਇੰਨੇ ਮਾੜੇ ਨੇ ਨਾ ਤਾਂ ਇੱਥੇ ਕੋਈ ਬਾਥਰੂਮ ਆ ਦੇਖੋ ਕਿਦੀਆਂ ਲੇਡੀਜ਼ ਆਉਂਦੀਆਂ ਨੇ ਕਾਗਜ਼ ਭਰੌਣ ਪਤਾ ਨਹੀਂ ਕਿੱਥੇ ਜਾਂਦੇ ਨੇ ਕੀ ਕਿਵੇਂ ਤੰਗ ਹੁੰਦੇ ਲੋਕ ਨਾ ਤਾਂ ਇੱਥੇ ਕੋਈ ਬਾਥਰੂਮ ਨਾ ਕੋਈ ਪੀਣ ਦਾ ਇੱਥੇ ਪਾਣੀ ਦਾ ਬੰਦੋਬਸਤ ਇਹ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਆ ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਤੁਸੀਂ ਲੋਕਾਂ ਦੇ ਹਾਲ ਦੇਖੋ ਤੁਹਾਡੀ ਡਿਊਟੀ ਬਣਦੀ ਆ ਪੰਜਾਬ ਸਰਕਾਰ ਦੀ ਡਿਊਟੀ ਬਣਦੀ ਆ ਜਿਹੜੇ ਲੋਕ ਤੁਹਾਨੂੰ ਵੋਟਾਂ પાਕੇ ਐਮ.ਐਲ.ਏ ਸਾਹ ਬਣਾਉਂਦੇ ਨੇ ਪੰਚ ਸਰਪੰਚ ਬਣਾਉਂਦੇ ਨੇ ਤੁਹਾਨੂੰ ਪੰਚਾਇਤਾਂ ਬਣਦੀਆਂ ਨੇ ਸਰਕਾਰਾਂ ਬਣਦੀਆਂ ਨੇ ਤੇ ਤੁਹਾਡਾ ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਸੋ ਮੈਂ ਤਾਂ ਭਗਵੰਤ ਸਿੰਘ ਸਾਬ ਨੂੰ ਬੇਨਤੀ ਇਹੀ ਕਰੂੰਗਾ 15 ਸਾਲ ਪਹਿਲਾਂ ਆਏ ਸੀ ਉਹ ਜੀ ਉਹ ਕਹਿ ਕੇ ਕਿ ਅਸੀਂ ਐਲਾਨ ਕਰਕੇ ਗਿਆ ਸੀ ਬਣਾਵਾਂਗੇ ਦੇਖੋ ਉਹ ਉਹ ਮੈਂ ਮੇਰੀ ਬੇਨਤੀ ਬੇਨਤੀ ਹੈ ਉਹਨਾਂ ਦੇ ਐਲਾਨ ਤਾਂ ਬਹੁਤ ਵੱਡੇ ਵੱਡੇ ਕੀਤੇ ਨੇ ਮੇਰੇ ਹਿਸਾਬ ਨਾਲ ਤਾਂ ਇੱਕ ਵੀ ਐਲਾਨ ਕੋਈ ਪੂਰਾ ਨਹੀਂ ਹੋਇਆ ਲੋਕ ਅੱਜ ਇਹਨਾਂ ਤੋਂ ਲੋਕ ਦੁਖੀ ਨੇ ਦੂਜੀ ਬੇਨਤੀ ਇਹ ਆ ਕਿ ਅਸੀਂ ਇੱਥੇ ਤੁਹਾਨੂੰ ਇਹ ਵੀ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚੋਂ ਅੱਜ ਦੀ ਤਰੀਕ ਦੇ ਵਿੱਚ ਸੱਪ ਫੜੇ ਗਏ ਨੇ 나ਗ ਇੱਥੇ ਸੱਪ ਫਿਰਦੇ ਨੇ ਅੰਦਰ ਦੇਖੋ ਹਾਲਾਤ ਕਹਿ ਦੇ ਸਾਡੀ ਤਹਿਸੀਲ ਦੇ ਉੱਥੇ ਕੋਈ ਵੀ ਕਿਸੇ ਨੂੰ ਡੰਗ ਕਿਸੇ ਬੰਦੇ ਨੂੰ ਵੀ ਮਾਰ ਸਕਦਾ ਸੱਪ ਸੋ ਇਸ ਕਰਕੇ ਸਾਡੀ ਬੇਨਤੀ ਆ ਅਪੀਲ ਆ ਤੁਹਾਡੇ ਜ਼ਰੀਏ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹਾਂਗਾ ਅਪੀਲ ਕਰਨੀ ਚਾਹਾਂਗਾ ਕਿ ਤੁਸੀਂ ਹਾਥ ਦੇਖੋ ਲੋਕਾਂ ਦੇ ਅੱਜ ਅੱਜ ਇਲੈਕਸ਼ਨ ਦਾ ਟਾਈਮ ਆ सरपंच पंच दे लोग इत्ते हजारा लोग एक दिन च पता नहीं कित्ता 50 5 500 मीटर ते जाके लोग दुकाना ते पानी पिंदे आ। का सरकार दी ड्यूटी नहीं बनदी। तो इस करके मेरी विनती आ। ਤੁਹਾਡੇ ذریعے ਵੀ ਸਰਕਾਰ ਦੇ ਥੋੜੇ ਸਰਕਾਰ ਦੇ ਕੰਮ ਤੇ ਜੂਨ ਸਰਕੇ ਤੇ ਮੈਂ ਇਸ ਕਰਕੇ ਬੇਨਤੀ ਕਰਨੀ ਚਾਹਾਂ ਤੁਹਾਨੂੰ। ਮੈਂ ਹਰਿੰਦਰ ਕੌਰ ਆ। ਮੈਂ ਸਰਪੰਚ ਜੇ ਵੋਟਰ ਤੇ ਪੰਚੀ ਜੇ ਵੋਟਰ ਭਾਣਵਾਸ ਇੱਥੇ ਆ ਪਹੁੰਚੇ ਆ। ਹਾਂਜੀ। ਸਰਪੰਚਾਂ ਦੀ ਗੱਲ। ਅਸੀਂ ਇਹ ਨਾਲ ਇੱਥੇ ਇਹਦੇ ਹਾਲਾਤ ਬਾਰੇ ਪੰਚੀ ਜੇ ਜਾਣੀ ਅਸੀਂ ਹੈਗੇ ਆ। ਨਾ ਤੇ ਬਾਥਰੂਮ ਪ੍ਰਬੰਧ ਦਾ ਨਾ ਤੇ ਲੈਟ ਕੁਝ ਕੋਈ ਪ੍ਰਬੰਧ ਇੰਨਾ ਪਾਣੀ ਦਾ ਪ੍ਰਬੰਧ ਦਾ ਇੱਥੇ। ਨੇ ਹਲਾਤ ਮੰਦੇ ਨੂੰ ਸਜਾਨੇ ਕਿੱਧਰ ਜਾਣ ਕੇ ਤੂੰ ਹਜ਼ਾਰਾਂ ਜਨਾਨੀਆਂ ਤੇਰਾ ਵੋਟਾਂ ਮਤਲਬ ਵੋਟਾਂ ਵਾਸਤੇ ਪਾਂਚੀ ਵਾਸਤੇ ਧੰਨਵਾਸੇ ਆ ਰਹੇ ਨੇ ਲੋਕ ਕੋਈ ਪ੍ਰਬੰਧ ਨਹੀਂ ਹੈਗਾ ਜੀ ਕੋਈ ਪ੍ਰਬੰਧ ਕੋਈ ਕੋਈ ਰੈਜੀਮੈਂਟ ਇੱਥੇ ਨਹੀਂ ਹੈ ਹਾਂਜੀ ਸੱਪ ਵੀ ਫੜੇ ਨੇ ਤੁਸੀਂ ਆਪੇ ਦੇਖੋ ਵੀਡੀਓ ਭੇਜ ਦਿਓ ਨਾਲੇ ਜੀ ਆ ਇੰਨਾ ਕੰਤਾ ਤਪਿਆ ਮੈਂ ਮਰਜੀ ਦਾ ਕਾਰ ਸੀਨੀਅਰ ਸਾਹਿਬ ਐ ਪ੍ਰੈਸਿੰਗ ਦਫਤਰ ਸਮਰਾਲਾ ਹਾਂਜੀ ਸਰ ਸੱਪ ਕੱਲ ਰਾਤੀ ਆਇਆ ਸੀਗਾ ਬਾਹਰ ਭਾਂਡੇ ਚ ਸਾਡੇ ਸੇਵਾਦਾਰਾਂ ਨੇ ਦੇਖਿਆ ਟੈਸਟ ਕਰਕੇ ਫਿਰ ਸਾਰੇ ਡਰਦਿਆਂ ਨੇ ਅੱਜ ਸਪੇਰਾ ਫਲਾਇਆ ਸੀ ਤੇ ਸੱਪ ਕਢਵਾਇਆ ਕਿੰਨੇ ਸੱਪ ਸੀ ਸਰ ਦੋ ਨਿਕਲੇ ਨੇ ਜੀ ਇੱਕ ਰਜਿਸਟ੍ਰੇਸ਼ਨ ਰੂਮ ਵਿੱਚੋਂ ਨਿਕਲੇ ਇੱਧਰ ਇੱਕ ਬਾਥਰੂਮ ਅੱਗੇ ਪੁਰਾਣਾ ਰਿਕਾਰਡ ਪਿਆ ਕੁਝ ਉੱਥੋਂ ਨਿਕਲੇ ਆ ਮੈਮ ਗੱਲ ਕਰੀ ਇੱਥੇ ਇੱਥੇ ਪੁੱਛਦਾ ਜਿਹੜੇ ਇੰਤਜ਼ਾਮ ਨੇ ਉਹ ਵੀ ਨਹੀਂ ਹੈਗੇ ਜਿਵੇਂ ਕਿ ਲੋਕਾਂ ਨੂੰ ਸਫਾਈ ਨਹੀਂ ਮਿਲ ਰਹੀ ਨਾ ਹੀ ਇੱਥੇ ਪਖਾਨੇ ਦੇ ਜਿਹੜੇ ਬਾਥਰੂਮ ਨੇ ਬਣੇ ਹੋਏ ਉਹ ਵੀ ਬੰਦ ਪਏ ਨੇ ਇੱਥੇ ਇਹਨਾਂ ਦੇ ਪਾਣੀ ਵਾਲਾ ਪਾਣੀ ਨਹੀਂ ਹੈਗਾ ਕੀ ਹਾਂਜੀ ਸਰ ਪੀਣ ਵਾਲੇ ਪਾਣੀ ਲਈ ਤਾਂ ਅਸੀਂ ਉਧਰ ਉੱਚ ਅਧਿਕਾਰੀਆਂ ਨੂੰ ਚਿੱਠੀਆਂ ਲਿਖ ਚੁੱਕੇ ਆ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਤੇ ਜਿਹੜਾ ਸਫਾਈ ਦਾ ਕੰਮ ਆ ਜਿੱਥੋਂ ਤੱਕ ਸਫਾਈ ਲਈ ਅਸੀਂ ਪ੍ਰਾਈਵੇਟ ਰੱਖ ਕੇ ਸਫਾਈ ਵੀ ਕਰਵਾਈ ਜਾਂਦੀ ਆ ਪਰ ਸਾਡੇ ਕੋਲ ਸਰਕਾਰੀ ਸਵੀਪਰ ਕੋਈ ਨਹੀਂ ਹੈਗਾ ਇਸ ਟਾਈਮ ਜਿਸ ਕਰਕੇ ਸਫਾਈ ਪ੍ਰੋਪਰ ਨਹੀਂ ਹੁੰਦੀ ਹੈਗੀ ਤੇ ਦੂਸਰਾ ਅਸੀਂ ਈਓ ਸਾਹਿਬ ਨੂੰ ਸਾਡੇ ਅ ਤਹਿਸੀਲਦਾਰ ਸਾਹਿਬ ਵੱਲੋਂ ਚਿੱਠੀ ਲਿਖੀ ਗਈ ਆ ਵੀ ਸਾਨੂੰ ਤੋਂ ਸਵੀਪਰ ਭੇਜ ਕੇ ਸਾਡੇ ਦਫ਼ਤਰ ਦੀ ਚੰਗੀ ਤਰ੍ਹਾਂ ਸਫਾਈ ਕਰਾਈ ਜਾਵੇ ਬਾਥਰੂਮ ਦੇ ਕਰਕੇ ਇਹਦਾ ਪੂਰੀ ਤਸਵੀਰ ਜਿਹੜੇ ਬਾਥਰੂਮ ਨੇ ਬਾਹਰ ਬਣਿਆ ਉਹਨਾਂ ਨੂੰ ਜਿੰਦਾ ਲੱਗਿਆ ਹੋਇਆ ਹਾਂਜੀ ਬਾਥਰੂਮ ਲਈ ਨਾਲ ਡ੍ਰੈਨ ਵੀ ਬੱਥੀ ਹਾਂਜੀ ਬਾਥਰੂਮਾਂ ਦੀ ਪ੍ਰੋਬਲਮ ਜ਼ਰੂਰ ਹੈਗੀ ਆ ਜੀ ਬਾਥਰੂਮਾਂ ਨੂੰ ਬਾਹਰ ਜਿਹੜੇ ਪਬਲਿਕ ਆ ਵੀ ਉਹ ਫਿਰ ਮਿਸਯੂਜ਼ ਕਰ ਜਾਂਦੇ ਨੇ ਉਸ ਕਰਕੇ ਉਹਨਾਂ ਦੇ ਬੰਦ ਹੋ ਜਾਂਦੀ ਹੈ ਬਲੋਕੇਜ ਹੋ ਜਾਂਦੀ ਹੈ ਜਿਹੜਾ ਅੰਦਰ ਬਾਥਰੂਮ ਆ ਉਹ ਸਵੀਪਰ ਨਾ ਹੋਣ ਕਰਕੇ ਹੀ ਸਫਾਈ ਨਹੀਂ ਹੁੰਦੀ ਹੈਗੀ ਇਸ ਕਰਕੇ ਪ੍ਰੋਬਲਮ ਟੋਡੇ ਨੂੰ ਚਿੱਠੀਆਂ ਵਗੈਰਾ ਕਬਟੇ ਆਈਆਂ ਨੇ ਹਾਂਜੀ ਅਸੀਂ ਤਾਂ ਦਫ਼ਤਰ ਬੁੱਲੋਂ ਚਿੱਠੀਆਂ ਲਿਖੀ ਜਾਂਦੇ ਹੈਗੇ ਆ ਕਾਫੀ ਲੰਮੇ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਹੈ ਹਾਂਜੀ ਕਈ ਸਾਲ ਹੋ ਗਏ ਸਾਡਾ ਸਵੀਪਰ ਰਿਟਾਇਰ ਹੋਇਆ ਜੀ ਮੁੜ ਕੇ ਸਾਨੂੰ ਸਵੀਪਰ ਨਹੀਂ ਮਿਲਿਆ ਹੈਗਾ ਦਫ਼ਤਰ 'ਚ ਤਹਿਸੀਲ ਵਿੱਚ ਪਿਛਲੇ ਡੇਢ ਸਾਲ ਪਹਿਲਾਂ ਸੀਐਮ ਸਾਹਿਬ ਵੀ ਆਏ ਸੀ ਉਹਨਾਂ ਨੇ ਕਿਹਾ ਸੀ ਵੀ ਇਹ ਪਹਿਲੇ ਅਧਾਰ ਤੇ ਜਿਹੜਾ ਇਹਨੂੰ ਬਣਾਇਆ ਜਾਵੇਗਾ ਇੱਥੇ ਪਰ ਜਿਹੜੇ ਬਾਥਰੂਮ ਨੇ ਤੇ ਇਹਦਾ ਨਕਸ਼ਾ ਬਦਲੇ ਨਾ ਵੀ ਗਿਆ ਹਾਂਜੀ ਉਹ ਤਾਂ ਸਰਕਾਰ ਨੇ ਹੁਣ ਦੇਖਣਾ ਜੀ ਜੇ ਕੋਈ ਕਰਨਗੇ ਤਾਂ ਹੀ ਹੋ ਗਈ